ਸੁਖਬੀਰ ਬਾਦਲ ਧੜੇ ਦੇ ਦੋ ਵੱਡੇ ਆਗੂ ਆਪਸ 'ਚ ਗੁੱਥਮ ਗੁੱਥੀ। ਸੁਖਬੀਰ ਬਾਦਲ ਦੇ ਸਾਹਮਣੇ ਤੂੰ ਤੂੰ ਮੈਂ ਮੈਂ, ਦੋਵੇਂ ਆਗੂ ਆਪਸ 'ਚ ਭਿੜ ਗਏ। ਮਾਜਰਾ ਕੀ ਹੈ? ਕਿਹੜੇ ਉਹ ਦੋ ਆਗੂ ਨੇ ਜਿਹੜੇ ਆਹਮੋ ਸਾਹਮਣੇ ਹੋ ਗਏ, ਗੁੱਥਮ ਗੁੱਥੀ ਹੋ ਗਏ, ਬਹਿਸ ਬਸਾਈ ਤੇ ਪਹੁੰਚ ਗਏ, ਤੂੰ ਤੂੰ ਮੈਂ ਮੈਂ ਹੋ ਗਈ? ਮਾਜਰਾ ਵੀ ਕੀ ਹੈ, ਕਿਉਂ ਹੋਈ ਹੈ, ਕਿੱਥੇ ਹੋਈ ਹੈ, ਸਾਰੀ ਕਹਾਣੀ ਤੁਹਾਨੂੰ ਖੋਲ੍ਹ ਕੇ ਦੱਸਦਾ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਅਕਾਲੀ ਦਲ ਦੀ ਸਿਆਸਤ ਤੇ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਦੋਵੇਂ ਇਹਨਾਂ ਦਿਨਾਂ ਦੇ ਵਿੱਚ ਚਰਚਾ ਦਾ ਵਿਸ਼ਾ ਨੇ। ਤਾਜ਼ਾ ਮਾਮਲਾ ਬੜਾ ਗੰਭੀਰ ਸਾਹਮਣੇ ਆਇਆ, ਬੜਾ ਰੋਚਕ ਵੀ ਹੈ, ਬੜਾ ਹੈਰਾਨ ਕਰਨ ਵਾਲਾ ਵੀ ਹੈ। ਮਾਮਲਾ ਇਹ ਹੈ ਕਿ ਅਕਾਲੀ ਦਲ ਦੇ ਦੋ ਵੱਡੇ ਆਗੂ ਸੁਖਬੀਰ ਸਿੰਘ ਬਾਦਲ ਤੇ ਬਲਵਿੰਦਰ ਸਿੰਘ ਭੂੰਦੜ ਦੀ ਹਾਜ਼ਰੀ 'ਚ ਗੁੱਥਮ ਗੁੱਥੀ ਹੋਣ ਤੱਕ ਪਹੁੰਚ ਗਏ। ਤੂੰ ਤੂੰ ਮੈਂ ਮੈਂ, ਬਹਿਸ ਬਸਾਈਆ ਹੋ ਗਿਆ। ਇਹ ਆਗੂ ਕੋਈ ਹੋਰ ਨਹੀਂ, ਇਹ ਆਗੂ ਨੇ ਇਕਬਾਲ ਸਿੰਘ ਝੁੰਦਾ, ਜਿਹੜੇ ਝੁੰਦਾ ਕਮੇਟੀ ਦੇ ਚੇਅਰਮੈਨ ਵੀ ਸੀ, ਜਿਹੜੇ ਅਮਰਗੜ੍ਹ ਤੇ ਧੂਰੀ ਤੋਂ ਦੋ ਵਾਰ ਦੇ ਵਿਧਾਇਕ ਵੀ ਨੇ, ਬੜੇ ਸੀਨੀਅਰ ਅਕਾਲੀ ਆਗੂ ਨੇ। ਕਿਸੇ ਸਮੇਂ ਸੁਖਦੇਵ ਸਿੰਘ ਢੀਂਡਸਾ ਧੜੇ ਦੇ ਨਾਲ ਹੁੰਦੇ ਸੀ, ਅੱਜ ਕੱਲ੍ਹ ਸੁਖਬੀਰ ਬਾਦਲ ਦੇ ਨਾਲ ਨੇ। ਤੇ ਦੂਜੇ ਨੇ ਮਹੇਸ਼ਇੰਦਰ ਗਰੇਵਾਲ। ਮਹੇਸ਼ਇੰਦਰ ਗਰੇਵਾਲ ਵੀ ਪੁਰਾਣੇ ਅਕਾਲੀ ਨੇ, ਪ੍ਰਕਾਸ਼ ਸਿੰਘ ਬਾਦਲ ਦੀ ਪੈੜ 'ਚ ਪੈੜ ਧਰਨ ਵਾਲੇ ਵਿਅਕਤੀਆਂ ਦੇ ਵਿੱਚੋਂ ਇੱਕ ਨੇ। ਇਹ ਦੋਵਾਂ ਦੀ ਬਹਿਸ ਬਸਾਈ ਹੋਈ, ਇਹ ਦੋਵੇਂ ਗੁੱਥਮ ਗੁੱਥੀ ਹੁੰਦੇ ਹੁੰਦੇ ਰਹਿ ਗਏ। ਕੀ ਮਾਜਰਾ ਸੀ? ਮਾਜਰਾ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਇਨ ਬਿਨ ਲਾਗੂ ਕੀਤਾ ਜਾਵੇ ਜਾਂ ਅਕਾਲੀ ਦਲ ਆਪਣੇ ਹਿਸਾਬ ਦੇ ਨਾਲ ਤੋੜ ਮਰੋੜ ਕੇ ਅਕਾਲੀ ਦਲ ਦਾ ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਹੈ ਉਹ ਉਵੇਂ ਲਾਗੂ ਕਰੇ, ਜਾਂ ਨੰਗਾ ਚਿੱਟਾ ਹੀ ਭਗੌੜਾ ਹੋ ਜਾਵੇ। ਇਸ ਗੱਲ ਦੇ ਉੱਤੇ ਗੱਲ ਵੱਧਦੀ ਵੱਧਦੀ ਕਹਿੰਦੇ ਬਹਿਸ ਬਸਾਈ ਤੱਕ ਅੱਪੜ ਗਈ। ਮਾਮਲਾ ਸੀ ਵਰਕਿੰਗ ਕਮੇਟੀ ਦੀ ਮੀਟਿੰਗ ਦਾ। ਇਹ ਉਹੀ ਵਰਕਿੰਗ ਕਮੇਟੀ ਦੀ ਮੀਟਿੰਗ ਹੈ ਜਿਹੜੀ ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕੀਤਾ ਗਿਆ ਸੀ ਤੇ ਬਾਹਰ ਆ ਕੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਕਿ ਮੇਰੀ ਤਾਂ ਟਰਮ ਪੂਰੀ ਹੋ ਗਈ। ਇਹ ਉਹ ਵਾਲੀ ਹੀ ਵਰਕਿੰਗ ਕਮੇਟੀ ਦੀ ਮੀਟਿੰਗ ਹੈ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਇਕਬਾਲ ਸਿੰਘ ਝੁੰਦਾ, ਭਾਈ ਗੋਬਿੰਦ ਸਿੰਘ ਲੌਂਗੋਵਾਲ, ਲਖਬੀਰ ਸਿੰਘ ਲੋਧੀ ਨੰਗਲ ਸਣੇ ਦੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੋਰ ਮੈਂਬਰਾਂ ਨੇ ਇਸ ਗੱਲ ਦੇ ਉੱਤੇ ਕਿਹਾ ਸੀ, ਇਸ ਗੱਲ ਦਾ ਵਿਰੋਧ ਕੀਤਾ ਸੀ ਜਿਹੜਾ ਕੁਛ ਅਕਾਲੀ ਦਲ ਦਾ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਕਰ ਰਿਹਾ ਉਹਦਾ। ਹੁਣ ਜਿਹੜੀ ਖਬਰ ਨਿਕਲ ਕੇ ਆਈ ਹੈ ਉਹ ਖਬਰ ਬੜੀ ਗੰਭੀਰ ਹੈ ਕਿ ਮਹੇਸ਼ਇੰਦਰ ਗਰੇਵਾਲ ਤੇ ਇਕਬਾਲ ਸਿੰਘ ਝੁੰਦਾ 'ਚ ਤੂੰ ਤੂੰ ਮੈਂ ਮੈਂ ਹੋਈ। ਇਕਬਾਲ ਸਿੰਘ ਝੁੰਦਾ ਨੇ ਜਿਹੜਾ ਸਟੈਂਡ ਲੈ ਲਿਆ ਜਾਂ ਕਹਿ ਲਈਏ ਕਿ ਗੱਲ ਰੱਖਤੀ, ਠੋਕ ਕੇ ਰੱਖਤੀ। ਕਿਹਾ ਜਾਂਦਾ ਕਿ ਇਕਬਾਲ ਸਿੰਘ ਝੁੰਦਾ ਨੇ ਉੱਥੇ ਕਿਹਾ ਕਿ ਪੱਚੀ ਪਰਸੈਂਟ ਲੋਕ ਤੁਹਾਡੇ ਨਾਲ ਨੇ ਸਿਰਫ ਅਕਾਲੀ ਦਲ 'ਚ, ਪਝੱਤਰ ਪਰਸੈਂਟ ਲੋਕ ਚਾਹੁੰਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਦੋ ਦਸੰਬਰ ਨੂੰ ਹੁਕਮਨਾਮਾ ਇਨ ਬਿਨ ਲਾਗੂ ਕੀਤਾ ਜਾਵੇ। ਅਕਾਲ ਤਖਤ ਦੀ ਫਸੀਲ ਤੋਂ ਆਇਆ ਉਹ ਹੁਕਮਨਾਮਾ, ਉਹਦਾ ਅੱਖਰ ਅੱਖਰ, ਉਹਦਾ ਸ਼ਬਦ ਸ਼ਬਦ ਜਿਹੜਾ ਉਹ ਉਸੇ ਰੂਹ ਦੇ ਨਾਲ ਲਾਗੂ ਕੀਤਾ ਜਾਵੇ। ਯਾਨੀ ਕਿ ਸੱਤ ਮੈਂਬਰੀ ਕਮੇਟੀ ਨੂੰ ਤੁਸੀਂ ਸਾਰਾ ਕੁਝ ਸੌਂਪਣਾ ਹੈ, ਉਹਨੇ ਭਰਤੀ ਪ੍ਰਕਿਰਿਆ ਕਰਨੀ ਹੈ, ਸੁਖਬੀਰ ਬਾਦਲ ਵਾਲਾ ਅਸਤੀਫਾ ਜੋ ਵੀ ਹੈ ਉਹ ਉਵੇਂ ਹੀ ਚੱਲਿਆ ਜਾਵੇ। ਕੱਲ੍ਹ ਸਾਡੇ ਬੇਲੀ ਨੇ ਰਤਨ ਧਾਲੀਵਾਲ, ਉਹਨਾਂ ਦੀ ਜਿਹੜਾ ਇੰਟਰਵਿਊ ਦੇ ਵਿੱਚ ਵੀ ਇਕਬਾਲ ਸਿੰਘ ਝੁੰਦਾ ਨੇ ਇਹੀ ਗੱਲ ਦੁਹਰਾਈ ਕਿ ਸਾਨੂੰ ਜਿਹੜਾ ਉਹ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਇਨ ਬਿਨ ਲਾਗੂ ਕਰਨਾ ਚਾਹੀਦਾ। ਕਿਹਾ ਜਾਂਦਾ ਹੈ ਕਿ ਉੱਥੇ ਫਿਰ ਮਹੇਸ਼ਇੰਦਰ ਗਰੇਵਾਲ ਨੇ ਜਿਹੜਾ ਇਕਬਾਲ ਸਿੰਘ ਝੁੰਦਾ ਨੂੰ ਟੋਕਿਆ ਜਾਂ ਇਸ ਗੱਲ ਦਾ ਵਿਰੋਧ ਕੀਤਾ। ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਫਿਰ ਆਪਸੀ ਬਹਿਸਬਾਜ਼ੀ ਤੱਕ ਅੱਪੜ ਗਈਆਂ। ਦੋਵੇਂ ਆਗੂਆਂ ਦੇ ਵਿੱਚ ਕਿਹਾ ਜਾਂਦਾ ਹੈ ਕਿ ਬਹਿਸ ਹੋਈ। ਹੁਣ ਤੁਸੀਂ ਇੱਕ ਅੰਦਾਜ਼ਾ ਲਾ ਲਓ ਕਿ ਅਕਾਲੀ ਦਲ ਦੇ ਵਿੱਚ ਜੇ ਇਕਬਾਲ ਸਿੰਘ ਝੁੰਦਾ ਨੂੰ ਮੰਨ ਲਿਆ ਜਾਂਦਾ, ਉਹਨਾਂ ਦੀ ਗੱਲ ਸੱਚ ਹੁੰਦੀ ਹੈ ਜਾਂ ਸੱਚ ਹੈਗੀ ਹੈ ਕਿ ਪਝੱਤਰ ਫੀਸਦੀ ਅਕਾਲੀ ਵਰਕਰ, ਅਕਾਲੀ ਆਗੂ, ਅਕਾਲੀ ਜਥੇਦਾਰ ਇਸ ਗੱਲ ਲਈ ਰਾਜੀ ਨੇ, ਮੰਨਦੇ ਨੇ ਕਿ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਇਨ ਬਿਨ ਲਾਗੂ ਹੋਣਾ ਚਾਹੀਦਾ, ਤਾਂ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਫਿਰ ਕਿਵੇਂ ਡੋਮੀਨੇਟ ਕਰ ਰਿਹਾ? ਕੀ ਸਿਰਫ ਤੇ ਸਿਰਫ ਕਿਉਂਕਿ ਜਿੰਨਾ ਟਾਈਮ ਤੁਹਾਡੇ ਕੋਲ ਘਰ ਦੀਆਂ ਚਾਬੀਆਂ ਹੋਣ, ਓਨਾ ਟਾਈਮ ਤੁਸੀਂ ਸਰਦਾਰ ਹੁੰਨੇ ਹੋ, ਚਾਹੇ ਘਰ ਦੇ ਵਿੱਚ ਲੱਖ ਹੀ ਵਿਰੋਧ ਹੁੰਦਾ ਹੋਵੇ। ਕੀ ਜਿਹੜੇ ਦਫ਼ਤਰ ਦੇ ਉੱਤੇ ਇਸ ਧੜੇ ਦਾ ਕਬਜ਼ਾ ਹੈ, ਇਸ ਕਰਕੇ ਕੀ ਸੁਖਬੀਰ ਸਿੰਘ ਬਾਦਲ ਦੇ ਜਾਂ ਉਹਨਾਂ ਦੇ ਆਸੇ-ਪਾਸੇ ਦੀ ਜੁੰਡਲੀ ਇੰਨੀ ਸਟਰੋਂਗ ਹੋ ਚੁੱਕੀ ਹੈ, ਇੰਨੀ ਤਾਕਤਵਰ ਹੈ ਕਿ ਉਹ ਪਝੱਤਰ ਫੀਸਦੀ ਜਿਹੜੀ ਬਹੁ ਗਿਣਤੀ ਹੈ ਉਹਨੂੰ ਡੋਮੀਨੇਟ ਕਰ ਰਹੀ ਹੈ ਆਪ ਘੱਟ ਗਿਣਤੀ ਦੇ ਵਿੱਚ ਹੋ ਕੇ? ਜੇਕਰ ਇਹ ਸਥਿਤੀ ਹੈ ਤਾਂ ਇਹ ਸੁਖਬੀਰ ਸਿੰਘ ਬਾਦਲ ਲਈ ਕਾਫੀ ਕਾਫੀ ਪਰੇਸ਼ਾਨੀ ਵਾਲੀ ਸਥਿਤੀ ਹੈ। ਫਿਰ ਇਸ ਤਰ੍ਹਾਂ ਦਾ ਉਸਾਰਿਆ ਕਿਲਾ ਰਾਜਨੀਤੀ ਦੇ ਵਿੱਚ ਬਹੁਤਾ ਸਮਾਂ ਟਿਕਦਾ ਨਹੀਂ, ਜਿਹੜਾ ਘੱਟ ਗਿਣਤੀ ਦੇ ਸਿਰ ਤੇ ਉਸਾਰਿਆ ਜਾਂਦਾ ਹੈ। ਬਾਕੀ ਰਹੀ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਉਣ ਦੀ, ਉਹ ਤਾਂ ਲਾ ਹੀ ਚੁੱਕੇ ਨੇ, ਤੇ ਜਿਨ੍ਹਾਂ ਜਿਨ੍ਹਾਂ ਨੇ ਵੀ ਜਿਹੜਾ ਉਹ ਪਹਿਲਾਂ ਲਾਇਆ ਹੈ ਮੱਥਾ ਅੱਜ ਤੋਂ ਪਹਿਲਾਂ ਇਤਿਹਾਸ ਦੇ ਵਿੱਚ, ਉਹ ਸਾਰੇ ਦੇ ਸਾਰੇ ਜਿਹੜੇ ਆ ਉਹਨਾਂ ਦਾ ਕੀ ਹਸ਼ਰ ਹੋਇਆ ਉਹ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ। ਹੁਣ ਸੁਖਬੀਰ ਸਿੰਘ ਬਾਦਲ ਦਾ ਧੜਾ, ਜਿਹਦੀ ਅਗਵਾਈ ਉੱਥੇ ਫਿਰ ਕਹਿ ਸਕਦੇ ਆ ਕਿ ਮਹੇਸ਼ਇੰਦਰ ਗਰੇਵਾਲ ਨੇ ਕੀਤੀ ਉਸ ਮਾਮਲੇ ਦੇ ਵਿੱਚ, ਤੇ ਇਕਬਾਲ ਸਿੰਘ ਝੁੰਦਾ ਵੀ, ਸੁਖਬੀਰ ਸਿੰਘ ਬਾਦਲ ਵਾਲੇ ਧੜੇ ਦੇ ਵਿੱਚ ਵੀ ਐਡੇ ਵੱਡੇ ਪੱਧਰ ਤੇ ਫੁੱਟ ਹੈ ਕਿ ਕਹਿ ਲਈਏ ਕਿ ਜਿਹੜਾ ਇਹ ਧੜਾ ਬੇਸ਼ੱਕ ਬਾਗੀਆਂ ਦੇ ਨਾਲ ਨਾ ਜਾਵੇ, ਬੇਸ਼ੱਕ ਬੀਬੀ ਜਗੀਰ ਕੌਰ, ਚੰਦੂ ਮਾਜਰਾ, ਸੁਰਜੀਤ ਸਿੰਘ ਰੱਖੜਾ ਦੇ ਨਾਲ ਨਾ ਤੁਰੇ, ਪਰ ਇਹ ਧੜਾ ਫਿਰ ਸੁੱਖ ਦਾ ਸਾਹ ਸੁਖਬੀਰ ਬਾਦਲ ਨੂੰ ਵੀ ਨਹੀਂ ਲੈਣ ਦੇਵੇਗਾ। ਪਝੱਤਰ ਫੀਸਦੀ ਅਕਾਲੀ ਜੇਕਰ ਉਹਨਾਂ ਦੇ ਪਿੱਛੇ ਲਾਮਬੰਦ ਹੁੰਦੇ ਨੇ ਤਾਂ ਫਿਰ ਕਹਿ ਸਕਦੇ ਹਾਂ ਕਿ ਅਕਾਲੀਆਂ ਦਾ ਇੱਕ ਨਵਾਂ ਧੜਾ ਬਣਨ ਦੀ ਤਿਆਰੀ ਹੈ ਜਿਹੜੀ ਉਹ ਵਿੱਢ ਦਿੱਤੀ ਗਈ ਹੈ, ਜਾਂ ਸੁਖਬੀਰ ਸਿੰਘ ਬਾਦਲ ਦੇ ਧੜੇ ਦੀਆਂ ਗੋਡਣੀਆਂ ਲਵਾ ਲੈਣਗੇ। ਦੋਨਾਂ ਚੋਂ ਇੱਕ ਕੰਮ ਤਾਂ ਫਿਰ ਹੋਣਾ ਤੈਅ ਪਾ ਲਿਆ ਗਿਆ ਨਾ ਕਿ ਦੋਨਾਂ ਚੋਂ ਇੱਕ ਕੰਮ ਜਿਹੜਾ ਉਹ ਹੋਣਾ ਹੀ ਹੋਣਾ। ਜੇਕਰ ਇਹ ਧੜਾ ਆਪਣੀ ਮਨਾ ਲੈਂਦਾ ਆ, ਜਿਹੜੀ ਕਹਿ ਲਈਏ ਕਿ ਇੱਕ ਤਰ੍ਹਾਂ ਨਾਲ ਅਗਵਾਈ ਕਰ ਦਿੱਤੀ ਉਹ ਲੋਕਾਂ ਨੇ, ਪੰਜ ਛੇ ਲੋਕਾਂ ਨੇ ਜਿਹੜੇ ਕਹਿੰਦੇ ਨੇ ਕਿ ਅਕਾਲ ਤਖਤ ਸਾਹਿਬ ਦੇ ਫੈਸਲੇ ਇਨ ਬਿਨ ਲਾਗੂ ਹੋਣਗੇ, ਤਾਂ ਉਹ ਧੜਾ ਸੁਖਬੀਰ ਸਿੰਘ ਬਾਦਲ ਦੇ ਧੜੇ ਨੂੰ ਫਿਰ ਖੂੰਜੇ ਲਾ ਦੇਗਾ।
ਫਿਰ ਅਕਾਲੀ ਦਲ ਦਾ ਸਰੂਪ ਨਵੇਂ ਸਿਰੇ ਤੋਂ ਸਿਰਜਿਆ ਜਾਣਾ ਹੈ। ਜੇਕਰ ਇਹ ਧੜਾ ਪਿੱਛੇ ਹਟ ਜਾਂਦਾ ਹੈ, ਇਹ ਧੜਾ ਬੈਕ ਸਟੈਪ ਚਲੇ ਜਾਂਦਾ, ਫਿਰ ਇਹਦੇ ਨਤੀਜੇ ਕਾਫੀ ਗੰਭੀਰ ਹੋਣਗੇ ਤੇ ਫਿਰ ਸੁਖਬੀਰ ਸਿੰਘ ਬਾਦਲ ਦਾ ਅੱਗੇ ਆਉਣਾ ਲਗਭਗ ਤੈਅ ਹੀ ਹੈ। ਸੁਖਬੀਰ ਸਿੰਘ ਬਾਦਲ ਨੂੰ ਇਸ ਸਮੇਂ ਪਿੱਛੇ ਹਟਣਾ ਅੱਜ ਹੀ ਨਹੀਂ, ਦੋ ਹਜ਼ਾਰ ਬਾਈ 'ਚ ਹੀ ਪਿੱਛੇ ਹਟ ਜਾਣਾ ਚਾਹੀਦਾ ਸੀ। ਚਲੋ ਨਾ ਨੁੱਕਰ ਕਰਦੇ ਹਾਂ, ਅੱਜ ਇੱਜ਼ਤ ਮਾਨ ਨਾਲ ਪਿੱਛੇ ਹਟਣਾ ਚਾਹੀਦਾ ਸੀ ਤਾਂ ਜੋ ਇੱਕ ਰਾਹ ਜਿਹੜਾ ਆ ਉਹ ਖੁੱਲ੍ਹ ਸਕਦਾ। ਸੁਖਬੀਰ ਸਿੰਘ ਬਾਦਲ, ਉਹਨਾਂ ਦਾ ਧੜਾ, ਬਾਗੀ ਧੜਾ, ਇਹ ਸਾਰੇ ਇਕੱਠੇ ਹੋ ਜਾਂਦੇ ਤਾਂ ਸਥਿਤੀਆਂ ਜਿਹੜੀਆਂ ਨੇ ਉਹ ਕਾਫੀ ਸੁਖਾਵੀਆਂ ਹੋ ਸਕਦੀਆਂ ਸੀ ਅਕਾਲੀ ਦਲ ਦੇ ਲਈ, ਪਰ ਅੱਜ ਦੀ ਘੜੀ ਇਹ ਵਾਪਰਦਾ ਹੋਇਆ ਵਿਖਾਈ ਨਹੀਂ ਦੇ ਰਿਹਾ। ਉਧਰ ਹਰਜਿੰਦਰ ਸਿੰਘ ਧਾਮੀ ਕਸੂਤੇ ਫਸੇ ਬੈਠੇ ਹੈ, ਉਹਨਾਂ ਨੂੰ ਚਿੱਠੀ ਬਾਗੀ ਧੜੇ ਨੇ ਲਿਖਤੀ ਹੈ ਕਿ ਤੁਸੀਂ ਮੀਟਿੰਗ ਸੱਦੋ, ਕਦੋਂ ਮੀਟਿੰਗ ਸੱਦੋਗੇ, ਅਕਾਲ ਤਖਤ ਸਾਹਿਬ ਦਾ ਤਾਂ ਸਪਸ਼ਟ ਹੁਕਮਨਾਮਾ ਹੈ। ਹੁਣ ਉਹ ਕਹਿ ਸਕਦੇ ਆ ਕਿ ਚੱਕੀ ਦੇ ਦੋ ਪਿੜਾਂ 'ਚ ਜਿਹੜਾ ਉਹ ਪਿਸ ਰਹੇ ਨੇਗੇ, ਨਾ ਉਹ ਸੁਖਬੀਰ ਬਾਦਲ ਦੀ ਰੱਖ ਸਕਦੇ ਨੇ, ਨਾ ਉਹ ਵੈਸੇ ਵੀ ਉਹ ਜਥੇਦਾਰ ਗੁਰਚਰਨ ਸਿੰਘ ਟੌਹੜਾ ਮਰਹੂਮ ਦੇ ਜਿਹੜਾ ਉਹ ਧੜੇ ਨਾਲ ਸੰਬੰਧਿਤ ਰਹੇ ਨੇ, ਇਸ ਕਰਕੇ ਉਹ ਵੀ ਖਾਮੋਸ਼ ਨੇ। ਜੇਕਰ ਆਹ ਵਾਲੀ ਸਥਿਤੀ ਜਿਹਦੇ ਵਿੱਚ ਇਹ ਵੱਡੇ ਆਗੂ ਵਿਰੋਧ ਦੇ ਵਿੱਚ ਖੜੇ ਹੋਏ ਨੇ ਸੁਖਬੀਰ ਸਿੰਘ ਬਾਦਲ ਦੇ ਫੈਸਲਿਆਂ ਦੇ ਨਾਲ, ਉਹ ਜੇਕਰ ਅੱਗੇ ਵਧਦੇ ਨੇ ਤਾਂ ਸੁਖਬੀਰ ਸਿੰਘ ਬਾਦਲ ਲਈ ਕਾਫੀ ਦਿੱਕਤਾਂ ਨੇ। ਦੇਖੋ, ਸੁਖਬੀਰ ਸਿੰਘ ਬਾਦਲ ਦਾ ਧੜਾ ਤਾਂ ਸਪਸ਼ਟ ਕਰ ਚੁੱਕਿਆ ਹੈ ਕਿ ਅਸੀਂ ਸੱਤ ਮੈਂਬਰੀ ਕਮੇਟੀ ਵਾਲਾ ਫੈਸਲਾ ਨਹੀਂ ਮੰਨਣਾ। ਜਿਹੜਾ ਬੀਤੀ ਪਰਸੋਂ ਪ੍ਰੈਸ ਨੋਟ ਆਇਆ ਜਿਹਦੇ ਵਿੱਚ ਇਹ ਗੱਲ ਕਹੀ ਗਈ ਕਿ ਵੀਹ ਤਰੀਕ ਨੂੰ ਮੀਟਿੰਗ ਸੱਦੀ ਜਾਣੀ ਹੈ, ਉਹ ਮੀਟਿੰਗ ਦੇ ਵਿੱਚ ਫਿਰ ਅਸੀਂ ਭਰਤੀ ਪ੍ਰਕਿਰਿਆ ਤੈਅ ਕਰਨੀ ਹੈ, ਟ੍ਰੇਨਿੰਗ ਸੈਸ਼ਨ ਹੋਣਾ ਹੈ, ਤੇ ਉਹ ਤਾਂ ਸਪਸ਼ਟ ਕਰ ਚੁੱਕੇ ਨੇ ਕਿ ਅਸੀਂ ਅਕਾਲ ਤਖਤ ਸਾਹਿਬ ਦੀ ਕਿਸੇ ਵੀ ਤਰ੍ਹਾਂ ਦੀ ਚੀਜ਼ ਨੂੰ ਨਹੀਂ ਮੰਨਣਾ, ਉਹ ਤਾਂ ਸਪਸ਼ਟ ਕਰ ਚੁੱਕੇ ਨੇ। ਉਹਨਾਂ ਵੱਲੋਂ ਹੋਰ ਰਿਸਪੌਂਸ ਆਉਣ ਦੀ ਉਮੀਦ ਨਹੀਂ ਕੀਤੀ ਜਾ ਸਕਦੀ। ਕੁੱਲ ਬਟਾ ਜਮਾ ਇਹਦਾ ਇਹੀ ਨਿਕਲਦਾ ਹੈ ਕਿ ਅਕਾਲੀ ਦਲ ਦਾ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਆਪਣੀ ਹੱਡ ਧਰਮੀ ਦੇ ਉੱਤੇ ਕਾਇਮ ਹੈ। ਉਹ ਅਕਾਲ ਤਖਤ ਤੋਂ ਆਕੀ ਕਹਿ ਲਓ, ਬਾਗੀ ਕਹਿ ਲਓ, ਅਕਾਲ ਤਖਤ ਨੂੰ ਸਿੱਧਾ ਸਿੱਧਾ ਚੈਲੰਜ ਕਹਿ ਲਓ, ਜੋ ਤੁਹਾਡਾ ਜੀ ਕਰਦਾ ਉਹ ਕਹਿ ਲਓ, ਉਸ ਰੋਹ ਦੇ ਵਿੱਚ ਹੈ ਤੇ ਉਸੇ ਧੜੇ ਦੇ ਅੰਦਰ ਬਗਾਵਤ ਵੀ ਹੈ। ਤੇ ਬਾਗੀ ਇਸ ਮਾਮਲੇ ਦੇ ਵਿੱਚ ਜਿਹੜਾ ਇੱਕ ਸਾਈਡ ਤੇ ਬੈਠ ਕੇ ਵੇਖ ਰਹੇ ਨੇਗੇ, ਵੇਖਣ ਦੀ ਸਥਿਤੀ 'ਚ ਜਾ ਚੁੱਕੇ ਨੇ ਕਿ ਕੀ ਹੁੰਦਾ ਕੀ ਨਹੀਂ ਹੁੰਦਾ। ਹੁਣ ਬਾਗੀਆਂ ਨਾਲੋਂ ਵੱਧ ਲੜਾਈ ਸੁਖਬੀਰ ਸਿੰਘ ਬਾਦਲ ਦੀ ਆਪਣੇ ਅੰਦਰ ਜਿਹੜੀ ਹੈ ਉਹ ਪੈਂਦੀ ਹੋਈ ਵਿਖਾਈ ਦੇ ਰਹੀ ਹੈ ਤੇ ਇਹ ਅੱਗ ਦੀ ਚੰਗਿਆੜੀ ਕਿਸੇ ਵੇਲੇ ਵੀ ਭਾਂਬੜ ਬਣ ਸਕਦੀ ਹੈ। ਇਹ ਅੱਜ ਤੁਸੀਂ ਜਿਹੜਾ ਸਮਝ ਸਕਦੇ ਹੋ, ਇਹ ਕੰਧ ਤੇ ਲਿਖਿਆ ਸੁਖਬੀਰ ਸਿੰਘ ਬਾਦਲ ਨੂੰ ਪੜ੍ਹ ਲੈਣਾ ਚਾਹੀਦਾ।